ਮੋਂਗਾ ਸਾਹਿਬ ਦਾ ਮੈਸੇਜ ਆਇਆ ਜੀ ਤੇ ਕਹਿੰਦੇ ਵੀ ਇਸ ਤਰ੍ਹਾਂ ਕੋਈ ਗੱਡੀ ਲਿਜਾ ਰਹੇ ਨੇ। ਆ ਛੋਟਾ ਹਾਥੀ ਸੀਗਾ, ਇਹਦੇ ਵਿੱਚ ਦੋ ਜਾਨਵਰ ਆਪਣੇ ਗਊਵੰਸ਼ ਹੈਗੇ ਸੀ ਨੰਦੀ।
ਨੰਦੀ।
ਤੇ ਜਦੋਂ ਅਸੀਂ ਦੁਕਾਨ ਤੋਂ ਗਏ ਨਾ, ਸਾਡੇ ਬੇਲੀਆਂ ਨੇ, ਆਹ ਭਾਈ ਸਾਹਿਬ ਬੈਠੇ, ਇੱਕ ਹੋਰ ਸੀ, ਇਹਨਾਂ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਇਹਨਾਂ ਦੇ ਮੋਟਰਸਾਈਕਲ ਦੇ ਉੱਤੇ ਟੈਂਪੋ ਚੜਾਉਣ ਦੀ ਕੋਸ਼ਿਸ਼ ਕੀਤੀ।
ਗੱਡੀ ਚੜਾਉਂਦੀ ਜੀ।
ਤੇ ਜਦੋਂ ਅਸੀਂ ਇਹ ਇਹਨਾਂ ਨੂੰ ਰੋਕਿਆ ਆਂਦਿਆਂ ਤੇ ਨਾ ਨੁੱਕਰ ਕਰਨ ਲੱਗ ਪਏ ਨੇ, ਉਹਨਾਂ ਨੂੰ ਸਾਰੀ ਸਾਡੇ ਭਰਾ ਇਕੱਠੇ ਹੋ ਗਏ ਨੇ। ਅਸੀਂ ਉਹਨਾਂ ਨੂੰ ਇੱਥੇ ਥਾਣੇ ਲੈ ਕੇ ਆਏ ਆ ਜੀ। ਇਹ ਮਾਰਨ ਵਾਸਤੇ ਚੱਲੇ ਸੀ, ਅੱਗੇ ਵੀ ਲਿਜਾਂਦੇ ਨੇ, ਅੱਗੇ ਵੀ ਰਾਤ ਨੂੰ। ਅੱਜ ਇਹਨਾਂ ਦਾ ਇੰਨੇ ਕੁ ਖੁੱਲ੍ਹ ਗਿਆ ਵੀ ਇਹ ਜਿਹੜੇ ਦਿਨੇ ਲਿਜਾਣ ਲੱਗ ਪਏ ਨੇ। ਜਦੋਂ ਸਾਨੂੰ ਮੈਸੇਜ ਆਇਆ, ਅਸੀਂ ਮੋਂਗਾ ਜੀ ਨੂੰ ਦੱਸਿਆ, ਫਿਰ ਇਹ ਆਏ ਨੇ ਤੇ ਹੁਣ ਅਸੀਂ ਥਾਣੇ ਕਾਰਵਾਈ ਕਰਾਉਣ ਆਏ ਹਾਂ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਜੈ ਗਊ ਮਾਤਾ ਦੀ। ਇਹ ਬੜੀ ਦੇਰ ਤੋਂ ਗੋਰਖ ਧੰਦਾ ਚੱਲ ਰਿਹਾ ਜੀ ਕਿ ਇੱਥੋਂ ਗਊਆਂ ਤੇ ਨੰਦੀ ਪਕੜ ਕੇ ਲੈ ਜਾਂਦੇ ਨੇ ਬਾਹਰ ਵੱਢਣ ਵਾਸਤੇ ਜਾਂ ਇਹਨਾਂ ਨੂੰ ਕਤਲੇਆਮ ਕਰਨ ਵਾਸਤੇ। ਕਾਫੀ ਦਫਾ ਪਹਿਲਾਂ ਇੱਕ ਵਾਰੀ ਕਲੋਨੀ 'ਚ ਵੀ ਅਸੀਂ ਪਕੜਿਆ ਇਹਨਾਂ ਨੂੰ, ਉਦੋਂ ਅਹ, ਦੌੜ ਗਏ, ਕਾਬੂ ਨਹੀਂ ਆਏ। ਹੁਣ ਤਾਂ ਇਹਨਾਂ ਨੇ ਇੰਨਾ ਕੁ ਜ਼ਿਆਦਾ ਨਿਡਰ ਹੋ ਗਏ ਨੇ ਕਿ ਦਿਨ ਦੇ ਟਾਈਮ ਵੀ ਆਵਾਰਾ ਜਿਹੜੇ ਪਸ਼ੂ ਨੇ ਜਾਂ ਗਊਆਂ ਨੇ ਜਾਂ ਇਹਨਾਂ ਨੂੰ ਪਕੜ ਕੇ ਲੈ ਜਾਂਦੇ ਨੇ। ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਨੰਦੀ ਜਿਹੜੇ ਲੱਦੇ ਹੋਏ ਨੇ ਟੈਂਪੂ ਵਿੱਚ ਲਿਜਾ ਰਹੇ ਨੇ ਤੇ ਆਪਣੇ ਜਿੰਨੇ ਗਊ ਸੇਵਕ ਨੇ ਸਾਰਿਆਂ ਨੇ ਇਕੱਠੇ ਹੋ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਲੇਕਿਨ ਅੱਗੋਂ ਬੰਦੇ ਥੋੜ੍ਹੇ ਜਿਹੇ ਕ੍ਰਿਮੀਨਲ ਮਾਈਂਡ ਦੇ ਨੇ, ਉਹਨਾਂ ਨੇ ਅੱਗੋਂ ਜ਼ਿਆਦਾ ਮਤਲਬ ਕਿ ਅਟੈਕ ਦੀ ਕੋਸ਼ਿਸ਼ ਕੀਤੀ। ਸੋ ਅਸੀਂ ਕਾਨੂੰਨ ਨੂੰ ਬਿਲਕੁਲ ਹੱਥ ਵਿੱਚ ਨਾ ਲੈਂਦੇ ਹੋਏ ਉਹਨਾਂ ਦੀ ਗੱਡੀ ਇੱਥੇ ਥਾਣੇ ਲਿਆ ਕੇ ਖੜ੍ਹੀ ਕਰਤੀ ਹੈ। ਬਾਕੀ ਅੱਗੋਂ ਉਹਨਾਂ ਦੀ ਵਰਡਿੰਗ ਵੱਖਰੀ ਵੱਖਰੀ ਹੈ, ਕੋਈ ਕਹਿੰਦਾ ਸਾਡੇ ਕੋਲ ਪੈਸੇ ਸੀ, ਕੋਈ ਕਹਿੰਦਾ ਕੀ ਸੀਗੀ ਵੀ ਜੋ ਵੀ। ਬਾਕੀ ਇੰਸਪੈਕਟਰ ਸਾਹਿਬ ਆਉਂਦੇ ਪਏ ਨੇ, ਆ ਕੇ ਦੇਖਦੇ ਨੇ ਜੋ ਵੀ ਕਾਰਵਾਈ ਹੈ।
ਅੱਛਾ, ਬੰਦੇ ਨਾਲ ਲਿਆਏ ਹੋ ਫੜ ਕੇ?
ਹਾਂ, ਬੰਦੇ ਚਾਰੇ ਚਾਰ ਬੰਦੇ ਹੈ ਜੀ, ਚਾਰ ਬੰਦੇ ਹੈ। ਇਹ ਦੋ ਪਸ਼ੂ ਲੱਦੇ ਹੋਏ ਹੈ ਜੀ।
ਕਿੱਥੇ ਲੈ ਕੇ ਜਾਣੇ ਸੀ ਨਾ?
ਇਹਨਾਂ ਨੇ ਜੀ ਤਰਨ ਤਾਰਨ ਕਿਤੇ ਬੂਚੜਖਾਨੇ ਲੈ ਕੇ ਜਾਂਦੇ ਨੇ।
ਹੂੰ।
ਤਰਨ ਤਾਰਨ ਦੇ ਮੁੰਡੇ ਨੇ ਉਸ ਏਰੀਏ ਦੇ, ਜੋ ਉਹਨਾਂ ਦੱਸੋ ਆਈ ਉਹ ਨੰਬਰ ਦ- ਦੇਖੋ, ਕਿਸੇ ਕੋਲ ਵੀ ਆਪਣਾ ਆਧਾਰ ਕਾਰਡ ਹੈ ਨਹੀਂ।
ਗੱਡੀ ਦਾ ਵੀ ਨੰਬਰ ਹੈ ਨਹੀਂ।
ਵੀ ਇਹ ਕਿਹੜੀ ਕਾਸਟ ਨੇ, ਵਿਦਆਊਟ ਨੰਬਰ ਗੱਡੀ ਹੈ।
ਟੈਂਪਰੇਰੀ ਅਗਲੇ ਪਾਸੇ ਟੈਂਪਰੇਰੀ।
ਮਤਲਬ ਕਿ ਇੰਨੀ ਕੁ ਜ਼ਿਆਦਾ ਇਹਨਾਂ ਮੰਗ ਕੀ ਹੈ ਜੀ, ਇਹਨਾਂ ਦੇ ਐਫ ਆਈ ਆਰ ਦਰਜ ਕਰਨ।
ਅੱਛਾ, ਮੰਗ ਕੀ ਹੈ ਹੁਣ ਤੁਹਾਡੀ, ਮੰਗ ਕੀ ਹੈ?
ਜੋ ਇਹ ਕੋਈ ਕਰਮ ਕਰਦੇ ਨੇ, ਇੰਨਾ ਮਾੜਾ ਕਰਮ ਕਰਦੇ ਨੇ। ਸਾਡੇ ਗਊ ਸੇਵਕ ਸਵੇਰ ਚਾਰ ਵਜੇ ਤੋਂ ਲੈ ਕੇ ਤੇ ਅ, ਸਾਰਾ ਦਿਨ ਸੇਵਾ ਕਰਦੇ ਨੇ ਤੇ ਇਹ ਲੋਕ ਆ ਕੇ ਗਊਆਂ ਦਾ ਕਤਲੇਆਮ ਕਰਦੇ ਨੇ। ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਬਿਲਕੁਲ ਇੱਕ ਸੌ ਇੱਕ ਪਰਸੈਂਟ ਬਰਦਾਸ਼ਤ ਨਹੀਂ ਕਰਾਂਗੇ। ਇਹਨਾਂ ਤੇ ਐਫ ਆਈ ਆਰ ਕਰਵਾ ਕੇ ਇਹਨਾਂ ਨੂੰ ਬਣਦੀ ਸਜ਼ਾ ਜਿਹੜੀ ਏ ਉਹ ਦਵਾ ਕੇ ਹੀ ਛੱਡਾਂਗੇ। ਜੈ ਗਊ ਮਾਤਾ ਦੀ।